ਮੈਨੂੰ ਇੱਕ ਕੁੜੀ ਨੇ ਫੋਨ ਕਰਿਆ, ਕਹਿੰਦੀ ਜੀ ਅਸੀਂ ਤੁਹਾਡੀਆਂ ਵੀਡੀਓ ਵੇਖਦੇ ਹੁੰਦੇ ਹਾਂ ਅਤੇ ਉਹਦੇ ਘਰ ਵਾਲੇ ਦੀ ਮੌਤ ਹੋ ਗਈ। ਵੀ ਉਹਨੂੰ ਇਹ ਕਹਿੰਦੀ ਮੈਂ ਪੇਜ ਚਲਾਉਣਾ ਹੈਗਾ, ਮੈਨੂੰ ਦੱਸੋ ਮਾੜਾ ਜਿਹਾ ਪੇਜ ਬਾਰੇ। ਮੈਂ ਕਿਹਾ ਚਲੋ ਆ ਜਾਓ ਮਿਲ ਲਓ। ਉਹ ਜਦੋਂ ਮ- ਮਿਲੀ, ਅਠਾਰਾਂ ਕੁ ਸਾਲ ਦੀ ਉਮਰ ਸੀ ਅਤੇ ਉਹਦੇ ਘਰ ਵਾਲੇ ਦੀ ਮੌਤ ਹੋ ਗਈ ਸੀ ਦੋ ਕੁ ਸਾਲ ਪਹਿਲਾਂ। ਪਤਾ ਨਹੀਂ ਲੱਗਿਆ ਕਿਸ ਗੱਲ ਕਰਕੇ ਮੌਤ ਹੋਈ ਜੀ। ਅਤੇ ਕੁੜੀ ਬਹੁਤ ਸੋਹਣੀ ਸੀ, ਮੇਰੇ ਨਾਲ ਮੇਰਾ ਮਿੱਤਰ ਸੀਗਾ ਇੱਕ। ਅਤੇ ਮੈਂ ਹਮੇਸ਼ਾ ਕੋਈ ਕੁੜੀ ਭਾਵੇਂ ਬਜ਼ਾਰੂ ਹੋਵੇ ਅਤੇ ਭਾਵੇਂ ਕੋਈ ਇੱਜ਼ਤਦਾਰ ਹੋਵੇ, ਆਪਾਂ ਹਮੇਸ਼ਾ ਉਹਨੂੰ ਸਿੰਘ ਵਾਲੇ ਕਿਰਦਾਰ 'ਚ ਹੀ ਮਿਲਿਆ, ਕਿਰਦਾਰ ਰੱਖਿਆ ਆਪਦਾ। ਪਰ ਜਿਹੜਾ ਮੇਰਾ ਮਿੱਤਰ ਸੀ ਉਹ ਨਾਲੇ ਦਾ ਢਿੱਲਾ ਸੀ ਥੋੜ੍ਹਾ ਜਿਹਾ। ਉਹਨੇ ਉਹਦਾ ਨੰਬਰ ਲੈ ਲਿਆ। ਉਹਨੂੰ ਕਹਿੰਦਾ ਵੀ ਤੇਰੀ ਮਜਬੂਰੀ ਹੈ, ਘਰੇ ਗਰੀਬੀ ਹੈ, ਅਤੇ ਤੈਨੂੰ ਮੈਂ ਕਹਿੰਦਾ ਵਿਧਵਾ ਪੈਨਸ਼ਨ ਲਵਾ ਦਿੰਦਾ। ਉਹ ਕਹਿੰਦੀ ਠੀਕ ਹੈ ਬਾਈ। ਅਤੇ ਉਹ ਕਹਿੰਦਾ ਡਾਕੂਮੈਂਟ ਲੈ ਕੇ ਫਲਾਨੇ ਆ ਜੀ ਦਫ਼ਤਰ ਦੇ ਵਿੱਚ। ਅਤੇ ਗੱਲਾਂ ਬਾਤਾਂ ਕਰਦਾ ਰਿਹਾ ਫੋਨ 'ਤੇ, ਨਾਲੇ ਵਿਆਹ ਹੋਇਆ ਸੀ ਉਹਦਾ। ਅਤੇ ਤਿੰਨ ਚਾਰ ਗੇੜੇ ਲਵਾ ਕੇ ਅਤੇ ਉਹਨੂੰ ਕਹਿੰਦਾ ਵੀ ਤੈਨੂੰ ਮੇਰੇ ਨਾਲ ਹਮ ਬਿਸਤਰ ਹੋਣਾ ਪਊਗਾ। ਉਹਦੀ ਮਜਬੂਰੀ ਸੀ ਕੁੜੀ ਦੀ, ਘਰੇ ਗਰੀਬੀ ਸੀ, ਘਰ ਬਹੁਤ ਔਖਾ ਚੱਲਦਾ ਸੀ। ਉਹਨੂੰ ਐਂ ਸੀ ਮੇਰੀ ਪੈਨਸ਼ਨ ਲੱਗ ਜੇ, ਚਲੋ ਮਾੜਾ ਮੋਟਾ ਰਾਸ਼ਨ ਪਾਣੀ ਆ ਜਾਇਆ ਕਰੂ। ਅਤੇ ਉਹਦੇ ਨਾਲ ਉਹਨੇ ਸੰਬੰਧ ਬਣਾਏ ਅਤੇ ਉਹ ਜਿਹੜੇ ਬੰਦੇ ਕੋਲ ਦਫ਼ਤਰ 'ਚ ਲੈ ਕੇ ਗਿਆ ਸੀ ਅਤੇ ਉਹਨੇ ਵੀ ਉਹਦੇ ਨਾਲ ਸੰਬੰਧ ਬਣਾਏ। ਉਹਦਾ ਮਤਲਬ ਕਿ ਸ਼ੋਸ਼ਣ ਕੀਤਾ ਦੋਨਾਂ ਨੇ। ਉਹ ਬੌਸ ਕਹਿੰਦਾ, ਜਿਹੜਾ ਬੰਦੇ ਕੋਲ ਲੈ ਕੇ ਗਿਆ ਸੀ, ਉਹ ਕਹਿੰਦਾ ਮੇਰਾ ਇੱਕ ਹੋਰ ਬੌਸ ਹੈ, ਉਹਦੇ ਸਾਈਨ ਹੈ, ਉਹ ਉਹਦੇ ਕੋਲ ਲੈ ਗਈ। ਕੁੜੀ ਸੋਹਣੀ ਸੀ, ਉਹਨੂੰ ਦੇਖਦਾ ਸੀ ਜਿਹੜਾ ਜਿਹੜਾ ਬੰਦਾ ਨਾਲੇ ਦਾ ਢਿੱਲਾ ਸੀ ਉਹਨੂੰ, ਉਹ ਕਹਿੰਦਾ ਗਾਹਾਂ ਵਾਲਾ ਕਹਿੰਦਾ ਵੀ ਮੇਰੇ ਨਾਲ ਵੀ ਸੰਬੰਧ ਬਣਾ। ਉਹਦੀ ਮਜਬੂਰੀ ਸੀ ਕੁੜੀ ਦੀ। ਉਹਨੂੰ ਮਾੜੇ ਮੋਟੇ ਪੈਸੇ ਦਿੰਦੇ ਰਹੇ ਅਤੇ ਉਹਦੀ ਪੈਨਸ਼ਨ ਲਵਾਈ ਨਾ, ਗੇੜੇ ਮਰਾਈ ਗਏ। ਇੱਦਾਂ ਇੱਕ ਤਾਂ ਮੇਰਾ ਮਿੱਤਰ, ਬਾਰਾਂ ਜਾਣੇ ਹੋਰ ਐਂ ਗਾਹਾਂ ਦੀ ਗਾਹਾਂ ਲੈ ਕੇ ਉਹਦੇ ਕੋਲੇ ਚੱਲਦੇ ਆ, ਉਹਦੇ ਕੋਲੇ। ਟੋਟਲ ਤੇਰ੍ਹਾਂ ਜਣਿਆਂ ਨੇ ਉਹਨੇ ਉਹਦੇ ਨਾਲ ਸੰਬੰਧ ਬਣਾਏ। ਤਿੰਨ ਸਾਲ ਉਹਦਾ ਸ਼ੋਸ਼ਣ ਕਰਦੇ ਰਹੇ। ਉਂਝ ਪੈਸੇ ਦੇ ਦਿਆ ਕਰਨ ਮਾੜੇ ਮੋਟੇ ਅਤੇ ਬਸ ਅੱਜ ਲਵਾਉਣੇ ਪੈਨਸ਼ਨ, ਕੱਲ੍ਹ ਲਵਾਉ ਲਵਾਉਣੇ ਆ। ਅਤੇ ਪਿਛਲੇ ਹਫ਼ਤੇ ਉਹਨੂੰ ਕਿਸੇ ਹੋਟਲ ਦੇ ਵਿੱਚ ਲੈ ਕੇ ਗਏ ਅਤੇ ਉੱਥੇ ਉਹ ਕੁੜੀ ਬੇਹੋਸ਼ ਹੋ ਗਈ। ਅਤੇ ਉਹਨਾਂ ਨੇ ਆਖਿਆ ਵੀ ਉਹਨਾਂ ਦੇ ਸੰਬੰਧ ਸੀਗੇ, ਬੰਦੇ ਸਾਰੇ ਜਿਹੜੇ ਸੀਗੇ ਪਹੁੰਚ ਵਾਲੇ ਸੀਗੇ, ਹਸਪਤਾਲ ਕੋਲੇ ਲੈ ਗਏ ਪ੍ਰਾਈਵੇਟ ਡਾਕਟਰ 'ਚ, ਹਸਪਤਾਲ 'ਚ ਲੈ ਗਏ ਪ੍ਰਾਈਵੇਟ ਡਾਕਟਰ ਕੋਲੇ। ਅਤੇ ਡਾਕਟਰ ਨੇ ਸਾਰੀਆਂ ਰਿਪੋਰਟਾਂ ਲਈਆਂ ਉਹਦੀਆਂ, ਖੂਨ ਲਿਆ ਅਤੇ ਜਦੋਂ ਦੂਜੇ ਦਿਨ ਰਿਪੋਰਟ ਆਈ ਉਹਦੀ ਅਤੇ ਤੇਰ੍ਹਾਂ ਦੇ ਤੇਰ੍ਹਾਂ ਬੰਦਿਆਂ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਉਸ ਕੁੜੀ ਨੂੰ ਏਡਜ਼ ਸੀ ਅਤੇ ਉਹਦੇ ਕਰਕੇ ਹੀ ਉਹਦੇ ਘਰ ਵਾਲੇ ਦੀ ਮੌਤ ਹੋਈ ਸੀ। ਉਹਨੂੰ ਪਤਾ ਨਹੀਂ ਸੀਗਾ ਵੀ ਮੈਨੂੰ ਵੀ ਏਡਜ਼ ਹੈ। ਸੋ ਤੇਰ੍ਹਾਂ ਦੇ ਤੇਰ੍ਹਾਂ ਬੰਦੇ ਉਹ ਅਤੇ ਨਾਲ ਉਹਨਾਂ ਦੀਆਂ ਘਰ ਵਾਲੀਆਂ ਤੇਰ੍ਹਾਂ, ਉਹਨਾਂ ਨੂੰ ਵੀ ਐਚ ਆਈ ਵੀ। ਸੋ ਉਹਨਾਂ ਨੇ ਜਿਹੜਾ ਕਰਮ ਕਰਿਆ, ਉਹਦਾ ਸ਼ੋਸ਼ਣ ਕਰਿਆ ਤਿੰਨ ਸਾਲ, ਉਹ ਕਰਮ ਦੀ ਉਹਨਾਂ ਨੂੰ ਬੰਦਿਆਂ ਨੂੰ ਸਜ਼ਾ ਮਿਲੀ ਸਾਰਿਆਂ ਨੂੰ, ਤੇਰ੍ਹਾਂ ਨੂੰ ਅਤੇ ਉਹਨਾਂ ਦੇ ਘਰ ਵਾਲਿਆਂ ਨੂੰ। ਮੈਂ ਗੁਰੂ ਸਾਹਿਬ ਦਾ ਚਲੋ ਸ਼ੁਕਰਾਨਾ ਕਰਦਾ ਵੀ ਇੱਕ ਆਪਾਂ ਕਿਰਦਾਰ ਰੱਖਿਆ ਵੀ ਇਸ ਚੀਜ਼ ਤੋਂ ਬਚ ਗਏ। ਜੇ ਮੈਂ ਉਹਨਾਂ ਦੀ ਥਾਂ 'ਤੇ ਹੁੰਦਾ, ਮੈਂ ਵੀ ਨਾਲ ਦਾ ਢਿੱਲਾ ਬੰਦਾ ਹੁੰਦਾ, ਤਾਂ ਅੱਜ ਮੈਨੂੰ ਵੀ ਆਪਦੇ ਕਰਮ ਦੀ ਸਜ਼ਾ। ਸੋ ਮੈਂ ਗੱਲ ਇਹ ਤਾਂ ਕਹਿ ਰਿਹਾ ਸੀਗਾ ਵੀ ਕਰਮ ਬਖਸ਼ਦਾ ਨਹੀਂ ਹੁੰਦਾ। ਚੰਗਾ ਕਰੋਗੇ ਚੰਗਾ ਰਿਜ਼ਲਟ ਮਿਲੂ, ਮਾੜਾ ਕਰੋਗੇ ਤੇ ਮਾੜਾ ਰਿਜ਼ਲਟ ਮਿਲੂ। ਸੋ ਇਹ ਇੱਕ ਕਾਲਪਨਿਕ ਕਹਾਣੀ ਸੀ ਸਿੱਖਿਆ ਦੇਣ ਲਈ। ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਕਿ ਕਰਮ ਨਹੀਂ ਬਖਸ਼ਦਾ ਹੁੰਦਾ, ਚੰਗਾ ਕਰੋਗੇ ਚੰਗਾ ਹੋਊਗਾ, ਮਾੜਾ ਕਰੋਗੇ ਮਾੜਾ ਹੋਊਗਾ।